ਨੋਟਬੰਦੀ ਤੋਂ ਬਾਅਦ ਕੇਂਦਰ ਸਰਕਾਰ ਲੋਕਾਂ ਨੂੰ ਕੈਸ਼ਲੈਸ ਹੋਣ ਦੇ ਲਈ ਪ੍ਰੇਰਿਤ ਕਰ ਰਹੀ ਹੈ। ਉੱਥੇ ਹੀ ਨੋਟਬੰਦੀ ਤੋਂ ਬਾਅਦ ਈ-ਵਾਲੇਟ ਐਪਲੀਕੇਸ਼ਨਾਂ ਦੀ ਵਰਤੋਂ ਦੇ ਵਿੱਚ ਵੀ ਕਾਫੀ ਇਜ਼ਾਫਾ ਹੋਇਆ ਸੀ। ਪਰ ਦੇਸ਼ ਦੇ ਸਭ ਤੋਂ ਵੱਡੇ ਸਰਕਾਰੀ bank State Bank of India ਨੇ ਆਪਣੇ ਅਕਾਊਂਟ ਤੋਂ ਸਾਰੇ ਈ-ਵਾਲੇਟ ਨੂੰ ਬਲਾਕ ਕਰ ਦਿੱਤਾ ਹੈ। ਹੁਣ S B I the net banking ਤੋਂ Paytm, MobiKwik, Airtel Money ਸਮੇਤ ਕਿਸੇ ਵੀ ਈ-ਵਾਲੇਟ ਦੇ ਵਿੱਚ ਪੈਸੇ ਟ੍ਰਾਂਸਫਰ ਨਹੀਂ ਕੀਤੇ ਜਾ ਸਕਣਗੇ। Paytm ਨੂੰ ਬਲਾਕ ਕੀਤੇ ਜਾਣ ਦੇ ਮਾਮਲੇ ਉੱਤੇ S B I ਨੇ ਕਿਹਾ ਕਿ ਸੁਰੱਖਿਆ ਦੇ ਉਲੰਘਣ ਦੇ ਚੱਲਦਿਆਂ ਅਜਿਹਾ ਕੀਤਾ ਗਿਆ। ਬੈਂਕ ਦੇ ਮੁਤਾਬਕ ਕਈ ਗ੍ਰਾਹਕ ਫਿਸ਼ਿੰਗ ਦੇ ਸ਼ਿਕਾਰ ਹੋਏ ਸਨ, ਜਿਸ ਦੇ ਚੱਲਦਿਆਂ ਉਹਨਾਂ ਨੂੰ ਇਹ ਫੈਸਲਾ ਲੈਣਾ ਪਿਆ। S B I ਦੇ ਇਸ ਫੈਸਲੇ ਤੋਂ ਬਾਅਦ ਅਜਿਹਾ ਬਿਲਕੁਲ ਨਹੀਂ ਕਿ S B I ਦੇ ਉਪਭੋਗਤਾ ਈ-ਵਾਲੇਟ ਦੇ ਵਿੱਚ ਪੈਸੇ ਨਹੀਂ ਭੇਜ ਸਕਣਗੇ। ਡੈਬਿਟ ਅਤੇ ਕ੍ਰੈਡਿਟ ਕਾਰਡ ਦੇ ਜ਼ਰੀਏ ਉਹ ਇਹਨਾਂ ਵਾਲੇਟਸ ਦੇ ਰਾਹੀਂ ਪੈਸੇ ਟ੍ਰਾਂਸਫਰ ਕਰ ਸਕਣਗੇ। ਬੈਂਕ ਨੇ ਇਸ ਫੈਸਲੇ ਨੂੰ ਲੈ ਕੇ ਆਰ ਬੀ I ਨੂੰ ਦਿੱਤੀ ਗਈ ਸਫਾਈ ਦੇ ਵਿੱਚ ਸੁਰੱਖਿਆ ਅਤੇ ਕਾਰੋਬਾਰੀ ਹਿੱਤਾਂ ਦਾ ਹਵਾਲਾ ਦਿੱਤਾ। ਹਾਲਾਂਕਿ ਬੈਂਕ ਨੇ ਇਹ ਵੀ ਕਿਹਾ ਹੈ ਕਿ Paytm ਦੇ ਉੱਤੇ ਲੱਗੀ ਇਹ ਰੋਕ ਪੱਕੇ ਤੌਰ ਤੇ ਨਹੀਂ ਹੈ। ਸੁਰੱਖਿਆ ਪੱਧਰਾਂ ਦੀ ਸਮੀਖਿਆ ਤੋਂ ਬਾਅਦ ਇਸ ਰੋਕ ਨੂੰ ਹਟਾਉਣ ਤੇ ਵਿਚਾਰ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ S B I ਦਾ ਖੁਦ ਦਾ S B I buddy ਦੇ ਨਾਂ ਨਾਲ ਈ-ਵਾਲੇਟ ਹੈ। ਬੈਂਕ ਵੱਲੋਂ ਬਾਕੀ ਵਾਲੇਟ ਦੇ ਉੱਤੇ ਲਾਈ ਗਈ ਰੋਕ ਦੀ ਇੱਕ ਵਜ੍ਹਾ ਆਪਣੇ ਗ੍ਰਾਹਕਾਂ ਨੂੰ ਦੂਜੀ ਐਪ ਦੀ ਵਰਤੋਂ ਕਰਨ ਤੋਂ ਰੋਕਣਾ ਵੀ ਹੋ ਸਕਦਾ ਹੈ।